ਭਾਈ ਮੈਂ ਕਰ ਦੋ ਨਾਲ।
ਪਾਕਿਸਤਾਨੀ ਪਾਸਪੋਰਟ ਗਏ ਤਾਂ ਨਹੀਂ ਪਾਕਿਸਤਾਨ ਨਹੀਂ ਗਏ?
ਸ਼ਾਦੀ ਤੋਂ ਬਾਅਦ ਸੱਤ ਸਾਲ ਤੱਕ ਗਈ।
ਚਾਚਾ ਤੇ ਭਾਈ ਵੈਰੀਫਿਕੇਸ਼ਨ ਕਰਾ ਕੇ ਫਿਰ ਆਪਾਂ ਉਹਨਾਂ ਨੂੰ।
ਠੀਕ ਹੈ ਜੀ। ਸੋਨੀਆ ਇਹਦਾ ਨਾਂ ਹੈ ਕੁੜੀ ਦਾ, ਇਹ ਪਾਕਿਸਤਾਨ ਦੀ ਰਹਿਣੇ ਵਾਲੀ ਆ। ਇੰਡੀਅਨ ਮੁੰਡਾ ਉਹਨਾਂ ਵਿਆਹ ਕਰਾ ਕੇ ਆਈ ਸੀ। ਇੱਕ ਇਹਦਾ ਬੇਬੀ ਆ, ਬੇਟਾ ਆ ਇੱਕ, ਦਸ ਸਾਲ ਤੋਂ ਰਹਿ ਰਹੀ ਹੈ। ਇਹਦਾ ਹੁਣ ਪੰਜ ਸਾਲ ਦਾ ਜਿਹੜਾ ਹੈਗਾ ਵੀਜ਼ਾ ਦੁਬਾਰਾ ਅਪਰੂਵ ਹੋ ਕੇ ਆਇਆ ਇਹਦਾ ਹੁਣ। ਉਹ ਅੱਜ ਅਸੀਂ ਸਾਰਾ ਇਹਦਾ ਪਾਸਪੋਰਟ ਵਗੈਰਾ ਔਰ ਸਾਰਾ ਇਹਦੀ ਨਾਗਰਿਕ ਵਗੈਰਾ ਦੇਖੀ ਆ। ਇੰਡੀਆ ਤੋਂ ਇਹਦਾ ਗੌਰ ਸਰਕਾਰ ਤੋਂ ਦਿੱਲੀੋਂ ਜਿਹੜਾ ਹੈਗਾ ਵੀਜ਼ਾ ਅਪਰੂਵ ਆ ਗਿਆ, ਉਹ ਅਸੀਂ ਇਹਨੂੰ ਦੱਸਿਆ ਅੱਜ ਵੀਜ਼ਾ।
दस साल में वापस पाकिस्तान ये गए, इसके बारे में कोई बातचीत हुई?
ਹਾਂ, ਕਹਿੰਦੀ ਸੀ ਮੈਂ ਇੱਕ ਵਾਰੀ ਆਪਣੇ ਇੱਕ ਵਾਰੀ ਪਾਕਿਸਤਾਨ ਜਾ ਕੇ ਆਈ ਹਾਂ ਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨਾਲ ਫਿਰ ਜ- ਇੱਥੇ ਜਲੰਧਰ ਰਹਿੰਦੀ ਹਾਂ, ਕਹਿੰਦੀ ਮੈਂ ਆਪਣਾ।
कोई हदायतें भी दी गई हैं?
इनको हदायत दी है, जब भी जाना हो तो हमको बताना ज़रूर। ਠੀਕ ਹੈ ਜੀ। ਉਹ ਕਹਿੰਦੀ ਠੀਕ ਹੈ ਸਰ, ਜਦੋਂ ਵੀ ਜਾਊਂਗੀ ਮੈਂ ਤੁਹਾਨੂੰ ਜ਼ਰੂਰ ਦੱਸ ਕੇ ਜਾਊਂਗਾ। ਮੈਂ ਕਿਹਾ ਠੀਕ ਹੈ ਸਰ, thank you.
ਭਾਈ ਮੈਂ ਕਰ ਦੋ ਨਾਲ।
ਪਾਕਿਸਤਾਨੀ ਪਾਸਪੋਰਟ ਗਏ ਤਾਂ ਨਹੀਂ ਪਾਕਿਸਤਾਨ ਨਹੀਂ ਗਏ?
ਸ਼ਾਦੀ ਤੋਂ ਬਾਅਦ ਸੱਤ ਸਾਲ ਤੱਕ ਗਈ।
ਚਾਚਾ ਤੇ ਭਾਈ ਵੈਰੀਫਿਕੇਸ਼ਨ ਕਰਾ ਕੇ ਫਿਰ ਆਪਾਂ ਉਹਨਾਂ ਨੂੰ।
ਠੀਕ ਹੈ ਜੀ। ਸੋਨੀਆ ਇਹਦਾ ਨਾਂ ਹੈ ਕੁੜੀ ਦਾ, ਇਹ ਪਾਕਿਸਤਾਨ ਦੀ ਰਹਿਣੇ ਵਾਲੀ ਆ। ਇੰਡੀਅਨ ਮੁੰਡਾ ਉਹਨਾਂ ਵਿਆਹ ਕਰਾ ਕੇ ਆਈ ਸੀ। ਇੱਕ ਇਹਦਾ ਬੇਬੀ ਆ, ਬੇਟਾ ਆ ਇੱਕ, ਦਸ ਸਾਲ ਤੋਂ ਰਹਿ ਰਹੀ ਹੈ। ਇਹਦਾ ਹੁਣ ਪੰਜ ਸਾਲ ਦਾ ਜਿਹੜਾ ਹੈਗਾ ਵੀਜ਼ਾ ਦੁਬਾਰਾ ਅਪਰੂਵ ਹੋ ਕੇ ਆਇਆ ਇਹਦਾ ਹੁਣ। ਉਹ ਅੱਜ ਅਸੀਂ ਸਾਰਾ ਇਹਦਾ ਪਾਸਪੋਰਟ ਵਗੈਰਾ ਔਰ ਸਾਰਾ ਇਹਦੀ ਨਾਗਰਿਕ ਵਗੈਰਾ ਦੇਖੀ ਆ। ਇੰਡੀਆ ਤੋਂ ਇਹਦਾ ਗੌਰ ਸਰਕਾਰ ਤੋਂ ਦਿੱਲੀੋਂ ਜਿਹੜਾ ਹੈਗਾ ਵੀਜ਼ਾ ਅਪਰੂਵ ਆ ਗਿਆ, ਉਹ ਅਸੀਂ ਇਹਨੂੰ ਦੱਸਿਆ ਅੱਜ ਵੀਜ਼ਾ।
दस साल में वापस पाकिस्तान ये गए, इसके बारे में कोई बातचीत हुई?
ਹਾਂ, ਕਹਿੰਦੀ ਸੀ ਮੈਂ ਇੱਕ ਵਾਰੀ ਆਪਣੇ ਇੱਕ ਵਾਰੀ ਪਾਕਿਸਤਾਨ ਜਾ ਕੇ ਆਈ ਹਾਂ ਤੇ ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨਾਲ ਫਿਰ ਜ- ਇੱਥੇ ਜਲੰਧਰ ਰਹਿੰਦੀ ਹਾਂ, ਕਹਿੰਦੀ ਮੈਂ ਆਪਣਾ।
कोई हदायतें भी दी गई हैं?
इनको हदायत दी है, जब भी जाना हो तो हमको बताना ज़रूर। ਠੀਕ ਹੈ ਜੀ। ਉਹ ਕਹਿੰਦੀ ਠੀਕ ਹੈ ਸਰ, ਜਦੋਂ ਵੀ ਜਾਊਂਗੀ ਮੈਂ ਤੁਹਾਨੂੰ ਜ਼ਰੂਰ ਦੱਸ ਕੇ ਜਾਊਂਗਾ। ਮੈਂ ਕਿਹਾ ਠੀਕ ਹੈ ਸਰ, thank you.